Punjab ਪੁਲਿਸ ਅਕਸਰ ਹੀ ਆਪਣੇ ਕਾਰਨਾਮਿਆਂ ਕਰਕੇ ਜਾਣੀ ਜਾਂਦੀ ਹੈ। ਉਸੇ ਤਹਿਤ ਅੱਜ ਅੰਮ੍ਰਿਤਸਰ ਦੇ ਵਿੱਚ ਅੰਮ੍ਰਿਤਸਰ ਦੇ DCP law and order Vijay Alam Singh, ਜਿਨ੍ਹਾਂ ਵੱਲੋਂ ਇੱਕ ਲੁਟੇਰਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਸ ਬਾਬਤ ਪ੍ਰੈਸ ਕਾਨਫਰੰਸ ਕਰ ਰਹੇ ਸਨ, ਜਿਸ ਦੌਰਾਨ ਨੌਜਵਾਨ ਵੱਲੋਂ ਮੀਡੀਆ ਦੇ ਸਾਹਮਣੇ ਹੀ ਬੋਲਣਾ ਸ਼ੁਰੂ ਕਰ ਦਿੱਤਾ ਤੇ ਦੱਸਿਆ ਕਿ ਉਹ ਸਿਰਫ ਲੜਾਈ ਝਗੜਾ ਕਰਨ ਵਾਲੇ ਹਨ ਅਤੇ ਇਸ ਤੋਂ ਜ਼ਿਆਦਾ ਉਹਨਾਂ ਵੱਲੋਂ ਕੁਝ ਵੀ ਨਹੀਂ ਕੀਤਾ ਜਾਂਦਾ। ਉਹਨਾਂ ਕਿਹਾ ਕਿ ਜਾਣਬੁੱਝ ਕੇ ਪੁਲਿਸ ਉਹਨਾਂ ਨੂੰ ਫਸਾਉਣ ਦੀ ਕੋਸ਼ਿਸ਼ ਕਰ ਰਹੀ ਹੈ।
ਮੇਰਾ ਵੀਰ, ਅਸੀਂ ਕੋਈ ਜਾਣ ਕੇ ਕੰਮ ਨਹੀਂ ਕੀਤਾ। ਸਾਡੀ ਇਹ ਲਾਈਨ ਨਹੀਂ ਹੈਗੀ, ਸਾਡੀ ਲਾਈਨ ਲੜਾਈਆਂ ਝਗੜਿਆਂ ਦੀ। ਸਾਡੇ ਭਰਾ ਦੀ ਦੁਸ਼ਮਣੀ ਚੱਲਦੀ, ਅਸੀਂ ਉਹ ਚੱਕਰ ਵਾਲੇ ਆ।
ਪਰ ਗੱਲ ਇਹ ਕਿ ਉਹ
ਬਜ਼ੁਰਗ ਮਾਤਾ ਨੂੰ ਤੁਸੀਂ ਮਾਰੀਆਂ ਚਪੇੜਾਂ?
ਅਸੀਂ ਚਪੇੜਾਂ ਹੀ ਕਿਸੇ ਨੂੰ, ਅਸੀਂ ਇਦਾਂ ਦੇ ਨਹੀਂ, ਇਨਸਾਨੀਅਤ ਬੰਦੇ, ਅਸੀਂ ਕਿਸੇ ਨੂੰ ਹੱਥ ਨਹੀਂ ਲਾਇਆ ਜੀ। ਕੋਈ ਕੰਮ ਇਦਾਂ ਨਹੀਂ ਕੀਤਾ, ਸਾਡੇ ਕੋਈ ਝੂਠ ਬੋਲ ਕੇ ਕੰਮ ਕਰਾਇਆ।
ਨਹੀਂ, ਸੀਸੀਟੀਵੀ ਦੇ ਕੈਮਰੇ ਦੇ ਵਿੱਚ ਕੌਣ ਆਂਦਿਆ ਸੀ ਜਿਹਨੇ ਚਪੇੜਾਂ ਮਾਰੀਆਂ?
ਨਹੀਂ, ਅਸੀਂ ਨਹੀਂ ਆਏ, ਉਹ ਮੁੰਡਾ ਹੋਰ ਆਈ ਗੁਰਤੇਜ ਦਾ ਮੁੰਡਾ ਜੀ, ਅਸੀਂ ਨਹੀਂ ਹੈਗੇ। ਉਹ ਮੁੰਡਾ ਗੁਰਤੇਜ ਆ ਜੀ, ਜਿਹਨੇ ਕੰਮ ਕਰਾਇਆ ਝੂਠ ਬੋਲ ਕੇ।
ਠੀਕ ਹੈ ਜੀ।
ਭਾਜੀ।
ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਾਹਿਬ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ PS civil line SHO Gurpreet ji ਤੇ ਏਸੀਪੀ ਨਾਰਥ ਸਾਹਿਬ ਸ਼੍ਰੀ ਅਰਵਿੰਦ ਮੀਨਾ ਜੀ, ਇਹਨਾਂ ਨੇ ਇੱਕ ਰਿਕਵਰੀ ਕੀਤੀ ਹੈ, ਜਿਹੜੀ ਕਿ ਪਿਛਲੇ ਸਾਲ 2024 ਜੂਨ 26 ਨੂੰ ਚੋਰੀ ਹੋਈ ਸੀ ਸਿਵਲ ਲਾਈਨ ਏਰੀਆ ਦੇ ਇੱਕ ਘਰ ਦੇ ਵਿੱਚ। ਉਹਦੇ 'ਚ ਅਸੀਂ 8 ਦੋਸ਼ੀ ਪਹਿਲਾਂ ਗ੍ਰਿਫਤਾਰ ਕਰ ਲਏ ਸੀ। ਉਹਨਾਂ ਤੋਂ ਅਸੀਂ ਪਹਿਲਾਂ 49 ਲੱਖ ਕੈਸ਼, 936 ਗ੍ਰਾਮ ਗੋਲਡ ਤੇ ਸਿਲਵਰ ਜੁਐਲਰੀ, ਇੱਕ ਕਾਰ, ਇੱਕ ਮੋਟਰਸਾਈਕਲ ਤੇ ਇੱਕ ਰਿਵਾਲਵਰ ਬਰਾਮਦ ਕਰ ਲਿਆ ਸੀ ਤੇ ਉਹ 8 ਜਣਿਆਂ ਨੂੰ ਅਸੀਂ ਜੁਡੀਸ਼ੀਅਲ ਕਸਟਡੀ 'ਚ ਭੇਜਤਾ ਸੀਗਾ ਜੀ। ਤੇ ਹੁਣ ਅਸੀਂ ਇੱਕ ਜਿਹੜਾ ਮੇਨ ਅਕਿਊਜ਼ਡ ਸੀਗਾ ਬਲਰਾਮ ਸਿੰਘ ਅਲਾਇਸ ਬੱਲੂ, ਇਹ ਫਤੂ ਢਿੰਗੇ ਦਾ ਰਹਿਣ ਵਾਲਾ, ਕਪੂਰਥਲਾ ਜ਼ਿਲ੍ਹੇ ਦਾ, ਇਹਨੂੰ ਹੁਣ ਅਸੀਂ ਅਰੈਸਟ ਕੀਤਾ ਹੈ ਤੇ ਇਹ ਤੋਂ ਅਸੀਂ 826 ਗ੍ਰਾਮ ਗੋਲਡ ਜੁਐਲਰੀ ਬਰਾਮਦ ਕੀਤੀ ਹੈ, 200 ਗ੍ਰਾਮ ਸਿਲਵਰ ਜੁਐਲਰੀ ਤੇ 2.5 ਲੱਖ ਰੁਪਇਆ ਕੈਸ਼। ਤੇ ਇਹਦੀ ਉਮਰ ਤਕਰੀਬਨ 28 ਸਾਲ ਹੈਗੀ ਹੈ ਤੇ 12ਵੀਂ ਪੜ੍ਹਿਆ ਹੈ ਤੇ ਇਹ ਪਹਿਲਾਂ ਵੀ ਆਪਣਾ ਐਨਡੀਪੀਐਸ ਦੇ ਮੁਕੱਦਮੇ 'ਚ ਅਰੈਸਟ ਹੋਇਆ ਹੋਇਆ ਹੈ।
ਸਰ, ਇਹ ਕੇਸ ਜਿਹੜੇ ਵੱਲਾ ਮੰਡੀ, ਜਿਹੜੇ ਸਬਜ਼ੀ ਮੰਡੀ ਵਾਲੇ, ਉਹਨਾਂ ਦਾ ਕੇਸ, ਉਹਨਾਂ ਦਾ ਕੰਮ ਬਿਜ਼ਨਸ ਮੰਡੀ ਵਾਲੇ ਸਨ ਜਿਹੜੇ ਮਾਤਾ
ਧੰਨਵਾਦ। ਉਹੀ ਨੇ ਜੀ, ਉਹੀ ਨੇ ਜੀ, ਉਹੀ ਨੇ ਜੀ, ਉਹੀ ਨੇ।
ਸਰ, ਹੁਣ ਤੱਕ ਕਿੰਨੇ ਪਰਚੇ ਦਰਜ ਹੈ ਸਰ?
ਇੱਕ ਤੇ ਪਹਿਲਾਂ ਇੱਕ ਐਨਡੀਪੀਐਸ ਦਾ ਤਾਂ ਹੈਗਾ, ਬਾਕੀ ਅਸੀਂ ਪਤਾ ਕਰ ਰਹੇ ਹਾਂ।
ਸਰ, ਜਿਹੜੇ ਅੱਠ ਫੜੇ ਸੀ, ਉਹਨਾਂ ਦਾ ਮੇਨ ਲੀਡਰ ਸੀ, ਕੌਣ ਸੀ ਇਹ?
ਇਹ ਮੇਨ ਲੀਡਰ ਹੀ ਹੈਗਾ ਜੀ।
ਸਰ, ਉਹਨਾਂ ਦੇ ਮੁਤਾਬਕ 90 ਕੁ ਲੱਖ ਦੀ, 90 ਕੁ ਲੱਖ ਕੈਸ਼।
ਮੇਨ ਬੰਦਾ। ਹਾਂਜੀ, ਉਹਨਾਂ ਮੁਤਾਬਿਕ ਹੋਈ ਸੀ। ਅਸੀਂ 49 ਲੱਖ ਪਹਿਲਾਂ ਕਰ ਲਏ ਸੀ, 2.5 ਲੱਖ ਹੁਣ ਕਰ ਲਿਆ ਤੇ ਕਾਫੀ ਅਸੀਂ ਗੋਲਡ ਵੀ ਬਰਾਮਦ ਕਰ ਲਿਆ।
ਇਹ ਬੱਲੂ ਸੀ, ਉਹ ਚੋਰੀ ਇਕੱਲਾ ਕਰਦਾ ਸੀ, ਕੋਈ ਹੋਰ ਵੀ ਕਾਰੋਬਾਰ?
ਨਹੀਂ, ਜਿਵੇਂ ਮੈਂ ਤੁਹਾਨੂੰ ਕਹਿ ਰਿਹਾ, ਐਨਡੀਪੀਐਸ ਦਾ ਵੀ ਪਹਿਲਾਂ ਕਰਦੇ ਸੀ, ਕਾਰੋਬਾਰ ਤਾਂ ਕੋਈ ਵੀ ਨਹੀਂ, 12ਵੀਂ ਪੜ੍ਹਿਆ ਜੀ।
ਸਰ, ਬੱਲੂ ਨੂੰ ਕਾਫੀ ਦੇਰ ਤੋਂ ਨਾ ਤੇ ਤੁਹਾਡੇ ਟਾਰਗੇਟ ਸੀ, ਲੇਕਿਨ ਕਾਬੂ ਨਹੀਂ ਆ ਰਿਹਾ ਸੀ। ਆਹ ਬਹੁਤ ਵੱਡੀ ਕੰਮ ਹੈ।
ਬਿਲਕੁਲ ਜੀ, ਬਿਲਕੁਲ।
ਸਰ, ਨਸ਼ੇ ਦਾ ਵੀ ਹੈ?
ਨਸ਼ੇ ਦਾ ਹੀ, ਐਨਡੀਪੀਐਸ ਦੀ ਨਸ਼ੇ ਦਾ।
ਸਰ, ਜ਼ਿਆਦਾ ਵਾਰਦਾਤਾਂ ਕਿੱਥੇ ਕਰਦਾ ਸੀ?
ਹਾਲੇ ਤੱਕ ਜਿਹੜੀ ਸਾਡੇ ਕੋਲ ਦੋ ਸਾਹਮਣੇ ਹੋਈ, ਅਸੀਂ ਉਹ ਮੈਂ ਤੁਹਾਨੂੰ ਦੱਸਤੀ ਹੈ। ਬਾਕੀ ਮੈਂ ਤੁਹਾਨੂੰ ਜੋ ਵੀ ਹੋਰ ਕੁਝ ਸਾਹਮਣੇ ਆਏਗਾ, ਉਹ ਅਸੀਂ ਤੁਹਾਨੂੰ ਦੱਸ ਦਾਂਗੇ।
ਸਰ, ਕਿੰਨਾ ਟਫ ਕੇਸ?
ਦੇਖੋ ਜੀ, ਬੜੀ ਵੱਡੀ ਕਾਮਯਾਬੀ ਹੈ। ਅਸੀਂ 9 ਦੋਸ਼ੀ ਗ੍ਰਿਫਤਾਰ ਕਰ ਲਏ ਹੈ। ਚੋਰੀ ਕਾਫੀ ਵੱਡੀ ਸੀ, 90-95 ਲੱਖ ਦੀ ਚੋਰੀ ਸੀ ਤੇ ਅਸੀਂ 51.5 ਲੱਖ ਰੁਪਇਆ ਬਰਾਮਦ ਕਰ ਲਿਆ, ਨਾਲ ਕਾਫੀ ਗੋਲਡ ਕਰ ਲਿਆ ਤੇ ਸਿਲਵਰ ਜੁਐਲਰੀ ਕਰ ਲਈ, ਨਾਲ ਕਾਰ ਵੀ ਕਰ ਲਈ, ਪਿਸਟਲ ਵੀ ਰਿਕਵਰ ਕਰ ਲਿਆ ਜੀ।
ਕੁਝ ਹੋਰ ਮੁਲਜ਼ਮ ਸਕਦੇ?
ਹਾਂਜੀ, ਸਾਡੀ ਪੂਰੀ ਕੋਸ਼ਿਸ਼ ਹੈ ਜੀ 100% ਅਮਾਉਂਟ ਰਿਕਵਰ।